ਇਹ ਕੀ ਗੱਲ, ਸੜਕਾਂ ਤੇ ਤੁਸੀਂ ਭੱਜੇ ਫਿਰਦੇ ਜੋ, ਇੱਕ ਮੁੰਡਾ ਨੌਜਵਾਨ ਭੱਜਾ ਫਿਰਦਾ, ਕੀ ਹੋਇਆ ਵਾ?
ਹੁਣ ਆ ਗਈ ਆ ਭਾਜੀ, ਇਹਦੇ ਕਰਕੇ ਮਕਾਨ ਵੇਚਤਾ ਹੈ, ਸੈਂਟਰਾਂ 'ਚ ਰੱਖਿਆ ਇਹਨੂੰ। ਮੈਂ ਮੈਂ ਸੈਂਟਰਾਂ 'ਚ ਰੱਖਦੀ ਰਹੀ ਆ ਵੀ ਕਿਤੇ ਇਸ ਤਰ੍ਹਾਂ ਹੀ ਬੱਸਾਂ ਦੇ ਚੜ ਜਾਂਦਾ, ਬੱਸਾਂ ਦੇ ਲੋਕਾਂ ਨੂੰ ਇੱਟੇ ਰੋੜੇ ਮਾਰਦਾ, ਮੈਨੂੰ ਵੀ ਬੜੀ ਵਾਰ ਕੁੱਟਿਆ।
ਹੁਣ ਹੱਥ ਨਹੀਂ ਆਉਂਦਿਆ?
ਮੈਂ ਨਹੀਂ ਹੱਥ ਚ ਆਉਂਦਾ।
ਤੇ ਕੋਈ ਕੋਈ ਹੈ ਨਹੀਂ ਆ ਕੋਈ ਨਾਲ?
ਕੁੜੀ ਆ ਨਾਲ ਮੇਰੇ, ਮੇਰਾ ਜਵਾਈ ਆ ਕੱਲਾ, ਦੋ ਮੁੰਡੇ, ਦੂਜਾ ਵੀ ਸੈਂਟਰ ਦੀ ਆ, ਦੂਜਾ ਵੀ ਇਸ ਤਰ੍ਹਾਂ ਹੀ ਕਰਦਾ ਹੈ।
ਇੰਨੀ ਹਾਲਤ ਮਾੜੀ ਹੋ ਗਈ ਇਹਦੀ।
ਮਕਾਨ ਵੀ ਏਦਾਂ ਹੈ, ਅਸੀਂ ਸੜਕਾਂ ਤੇ ਆ ਗਏ।
ਕੀ ਨਸ਼ਾ ਕਰਦਾ ਏ?
ਸੁੱਕਾ ਸੁੱਕਾ ਹੀ ਕਰਦਾ ਹੈ, ਜਾਂ ਤਮਾਕੂ ਉਹ ਖਾਂਦਾ ਤੇ ਆੜੇ।
ਅੱਛਾ, ਕਿੱਥੋਂ ਆਏ ਤੁਸੀਂ, ਕਿੱਥੇ ਜਾਣਾ ਵਾ?
ਅਸੀਂ ਸ਼ਹਿਰ ਆ, ਸ਼ਹਿਰੋਂ ਆਏ ਆ ਤੇ ਅਸੀਂ ਚੱਲੇ ਆ ਫਿਰੋਜ਼ਪੁਰ। ਕਿਸੇ ਨੇ ਦੱਸ ਭਾਈ ਉੱਥੇ ਰਾਜੀ ਹੋ ਜਾਂਦਾ, ਅਸੀਂ ਲੈ ਕੇ ਚੱਲੇ ਸਾਂ। ਹੁਣ ਇਹ ਨੇ ਮੁਕਤੀ ਵਾਲੇ ਲੈ ਜਾਣ।
ਤੇ ਸੜਕਾਂ ਦੇ ਮਗਰ ਮਗਰ ਭੱਜੀ ਫਿਰਦੀ ਬਚਾਉਣ ਵਾਸਤੇ।
ਸਵੇਰ ਤੇ ਸਵੇਰ ਦੀ ਭੱਜੀ ਫਿਰਦੀ,
ਵਾਹਿਗੁਰੂ
ਨੰਗਾ ਕਦੀ ਭੁੜਕਦਾ, ਕਦੀ ਮੈਨੂੰ ਫੜ ਲੈਂਦਾ ਨਾ ਕੁੱਟਦਾ ਨਾ ਮੈਨੂੰ ਆਂਦਾ।
ਵਾਹਿਗੁਰੂ ਵਾਹਿਗੁਰੂ। ਕਿੰਨੇ ਪੁੱਤ ਵਾ?
ਦੋ ਪੋਤੇ, ਦੂਜਾ ਵੀ ਸੈਂਟਰ ਦੀ ਹੈ।
ਦੋਨੇ?
ਉਹ ਸ਼ਰਾਬ ਪੀਂਦਾ, ਉਹ ਪੋਤਰਾ ਲੋ ਛੱਡ ਕੇ ਚਲੇ ਗਈ ਹੈ।
ਵਾਹਿਗੁਰੂ। ਹੁਣ ਤੁਸੀਂ ਸੜਕਾਂ ਦੇ ਵਿੱਚ ਇਹਨੂੰ ਕਾਬੂ ਨਹੀਂ ਆਉਂਦਿਆ?
ਨਹੀਂ ਆਉਂਦਾ।
ਇਹ ਕੀ ਕਹਿੰਦਾ ਵਾ?
ਇਹ ਸਾਡੇ ਹੱਕ ਨਹੀਂ ਲੱਗਦਾ, ਸਾਨੂੰ ਕੋਂਦਾ ਨਹੀਂ ਹੈ। ਉਤਰਾ ਪਤਾ ਮੇਰੀ ਮਾਂ ਹੈ, ਉਤਰਾ ਨਹੀਂ ਆਉਂਦਾ, ਲਾਗੇ ਨਹੀਂ ਆਉਂਦਾ। ਕਦੀ ਚੀਜ਼ ਕੋਈ ਲੈ ਕੇ ਮੁੱਲ ਤੇ ਸੁੱਟ ਦਿੰਦਾ, ਸਭ ਕੁਝ ਸੁੱਟ ਦਿੰਦਾ।
ਕੁੜੀ ਕਿੱਥੇ ਆ?
ਕੁੜੀ ਵੀ ਉਹ ਬੈਠੀ ਆ, ਉਹ ਵੇ ਉੱਤੇ ਉਧਰ ਨੂੰ ਚਲੇ ਗਿਆ ਪੰਜ ਛੇ ਵਾਰੀ, ਇੱਧਰ ਨੂੰ ਚਲੇ ਗਿਆ ਅੰਮ੍ਰਿਤਸਰ ਨੂੰ ਪੰਜ ਛੇ ਵਾਰੀ, ਇੱਧਰੋਂ ਚਲੇ ਗਿਆ ਪੰਜ ਛੇ ਵਾਰੀ, ਉੱਧਰੋਂ ਚਲੇ ਗਿਆ।
ਤੁਸੀਂ ਪੁਲਿਸ ਵਾਲੇ ਨੂੰ ਸੂਚਿਤ ਕਰ ਦਿਓ।
ਉਹ ਨਹੀਂ ਕੋਈ ਮੰਨਦਾ। ਬੜੇ ਮੁੰਡੇ ਇਕੱਠੇ ਕੀਤੇ ਮੈਂ, ਮੁੰਡੇ ਇਕੱਠੇ ਕੀਤੇ, ਨਹੀਂ ਕੋਈ ਆਖੇ ਨਹੀਂ ਲੱਗਦਾ। ਜਦੋਂ ਵਕਤ ਪੈ ਜਾਂਦਾ ਉਦੋਂ ਨਹੀਂ ਕੋਈ ਆਖੇ ਲੱਗਦਾ। ਤਿੰਨ ਭਣੇਵੇਂ ਮੇਰੇ ਪੁਲਿਸ ਚ, ਕੋਈ ਨਹੀਂ ਆਖੇ ਲੱਗਦਾ।
ਨਸ਼ੇ ਨੇ ਇੰਨੀ ਮਾੜੀ ਹਾਲਤ ਕਰਤੀ।
ਉਹਦੇ ਪਰਨਾ ਉਹ ਬੈਗ ਚ ਪਾਇਆ, ਬੈਗ ਤੋਂ ਉਠਾਇਆ ਉੱਥੇ ਰਾਹ 'ਚ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰ ਸਹਿਜਪਾਲ ਸਿੰਘ ਆ।
ਇਹ ਕਿਹੜੀ ਜਗ੍ਹਾ ਵਾ?
ਇਹ ਸਰ ਅੰਮ੍ਰਿਤਸਰ ਬਾਈਪਾਸ ਆ ਤਰਨ ਤਾਰਨ ਦਾ।
ਤੇ ਇੱਥੇ ਕਿਸ ਤਰ੍ਹਾਂ ਪੁਲਿਸ ਵਾਲੇ ਜਾਂ ਕੋਈ ਨਾਕਾ?
ਸਰ ਇੱਥੇ ਕੋਈ ਵੀ ਨਹੀਂ ਹੈਗਾ ਇਸ ਟਾਈਮ, ਇੱਥੇ ਹੋਣਾ ਚਾਹੀਦਾ ਵਾ ਸਗੋਂ। ਇੱਥੇ ਕੋਈ ਵੀ ਚਲੋ ਕੋਈ ਗੱਲਬਾਤ ਹੋ ਜਾਂਦੀ ਆ, ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਇੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ। ਉਹ ਚਲੋ ਇੱਕ ਮੁੰਡਾ ਸੀਗਾ, ਉਹ ਕਦੀ ਗੱਡੀਆਂ ਅੱਗੇ ਇੱਧਰ ਜਾਂਦਾ ਵਾ, ਕਦੀ ਉੱਧਰ ਜਾਂਦਾ ਆ, ਤੇ ਉਹਦੇ ਕਰਕੇ ਅਸੀਂ ਸਗੋਂ ਮੈਂ ਇੱਥੇ ਆਇਆ ਸੀਗਾ। ਮੈਂ ਤੇ ਆਪ ਸਗੋਂ ਕਿਸੇ ਦੀ ਮਦਦ ਵਾਸਤੇ ਹੀ ਆਇਆ ਵਾਂ, ਪਰ ਉਹ ਕੋਈ ਵੀ ਇੱਥੇ ਪੁਲਿਸ ਵਾਲਾ ਨਹੀਂ ਲੱਭਦਾ ਪਿਆ। ਅਸੀਂ ਤੇ ਸਗੋਂ ਲੱਭਣ ਡਏ। ਉਹ ਇੱਕ ਮਾਂ ਆ ਤੇ ਇੱਕ ਭੈਣ ਆ ਵਿਚਾਰੀ, ਉਹ ਇੱਧਰ ਉੱਧਰ ਭਟਕਦੇ ਪਏ ਆ। ਕੋਈ ਪੁਲਿਸ ਵਾਲਾ ਨਹੀਂ ਇੱਥੇ ਹੈਗਾ, ਹੋਣਾ ਚਾਹੀਦਾ ਆ ਸਰ ਇੱਥੇ।
ਤੇ।